ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਅੱਜ ਅਸੀਂ ਲੈ ਕੇ ਆਏ ਹਾਂ ਫਿਰ ਤੋਂ ਸੰਡੇ ਸੇਲ। ਇਸ ਦੇ ਵਿੱਚ ਅਸੀਂ ਜਿਹੜੇ ਆ ਉਹ ਬੈੱਡ ਸ਼ੀਟ ਪਲੱਸ ਕੁਇਲਟ ਦੇ ਕਵਰ ਹੋਣਗੇ, ਠੀਕ ਹੈ ਜੀ। ਪੂਰਾ ਸੈੱਟ ਹੋਏਗਾ, ਉਹਨਾਂ ਦੇ ਉੱਪਰ ਸੇਲ ਲੈ ਕੇ ਆਏ ਹਾਂ। ਭਾਰੀ ਸੇਲ ਲੱਗੀ ਹੈ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰਸ ਨੇ ਇਹਦੇ ਵਿੱਚ, ਠੀਕ ਹੈ ਜੀ। ਇੱਕਦਮ ਕਿੰਗ ਸਾਈਜ਼ ਦੇ ਵਿੱਚ ਬੈੱਡ ਸ਼ੀਟਸ ਹੋਣਗੀਆਂ ਤੇ ਰਜਾਈਆਂ ਦੇ ਕਵਰਾਂ ਦਾ ਸਾਈਜ਼ ਵੀ ਜਿਹੜਾ ਆ ਉਹ ਬਹੁਤ ਹੀ ਖੁੱਲਾ ਹੋਏਗਾ, ਠੀਕ ਹੈ ਜੀ। ਇੱਕ ਇੱਕ ਕਰਕੇ ਦੇਖਦੇ ਹਾਂ। ਜਿਹੜਾ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕਲਰ ਸੈੱਟ ਸਾਰਾ ਪਸੰਦ ਆਉਂਦਾ ਹੈ, ਤੁਸੀਂ ਸਾਡੇ ਗਿਵਨ ਨੰਬਰ ਤੇ WhatsApp message ਕਰ ਦੇਣਾ, ਠੀਕ ਹੈ ਜੀ। ਸਾਡਾ ਨੰਬਰ ਹੈ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ। ਚਲੋ ਜੀ, ਦੇਖਦੇ ਹਾਂ। ਸਭ ਤੋਂ ਪਹਿਲੇ ਬਹੁਤ ਹੀ ਸੋਹਣਾ ਫਰੋਜੀ ਕਲਰ ਦੇ ਵਿੱਚ, ਡਾਰਕ ਫਰੋਜੀ ਕਲਰ ਆ, ਵਿੱਚ ਮੋਰ ਪੰਖੀਆ ਜੇ ਟਾਈਪ ਦਾ ਕਲਰ ਆ, ਮਸਟਰਡ ਵਾਈਟ ਦਾ ਕੰਬੀਨੇਸ਼ਨ, ਬਹੁਤ ਹੀ ਸੋਹਣਾ ਜਿਓਮੈਟ੍ਰੀਕਲ ਡਿਜ਼ਾਈਨ ਬਣਿਆ ਆ। ਟਾਈ ਐਂਡ ਡਾਈ ਜਿਹਾ ਇਹਦਾ ਪ੍ਰਿੰਟ ਆ, ਬਹੁਤ ਹੀ ਪਿਆਰਾ, ਤੇ ਨਾਲ ਮਿਲਣਗੇ ਪਿੱਲੋ ਕਵਰ। ਕਿੰਗ ਸਾਈਜ਼ ਦੀ ਇਹ ਬੈੱਡ ਸ਼ੀਟ ਹੋਏਗੀ, ਕੋਈ ਵੀ ਇਸ ਤੇ ਸਾਈਜ਼ ਦੀ ਪ੍ਰੋਬਲਮ ਨਹੀਂ ਹੋਏਗੀ, ਠੀਕ ਹੈ ਜੀ। ਤੇ ਨਾਲ ਮਿਲੇਗਾ ਸੇਮ ਕਲਰ ਦਾ ਰਜਾਈ ਦਾ ਕਵਰ, ਠੀਕ ਹੈ ਜੀ। ਬਹੁਤ ਹੀ ਸੋਹਣਾ ਇਹ ਵੀ ਕਵਰ ਆ, ਜਿਹੜਾ ਬੈਕ ਸਾਈਡ ਤੇ ਜਿਹੜਾ ਵਾ ਉਹ ਸ਼ੇਰਪਾ ਲੱਗਾ ਆ, ਠੀਕ ਹੈ ਜੀ। ਜਿਹੜੇ ਥੋੜੀ ਸੌਫਟਨੈਸ ਵਾਂਗੂ, ਕੰਬਲਾਂ ਵਾਂਗੂ ਹੁੰਦਾ ਆ, ਸੌਫਟ ਜਿਹਾ ਸਟੱਫ ਹੁੰਦਾ ਆ, ਬਹੁਤ ਹੀ ਜਿਹੜੇ ਕੰਫਰਟੇਬਲ ਹੁੰਦੇ ਨੇ। ਸਰਦੀਆਂ ਦੇ ਵਿੱਚ ਜਿਹੜੇ ਆ ਇੱਕਦਮ ਨਿੱਘੇ ਸਟੱਫ ਹੁੰਦੇ ਨੇ। ਬਹੁਤ ਸੋਹਣੇ ਜਿਹੜੇ ਇਹਨਾਂ ਦੇ ਵਿੱਚ ਕਲਰ ਵੀ ਬਹੁਤ ਸੋਹਣੇ ਨੇ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਮੋਰ ਪੰਖੀਆ ਟਾਈਪ ਜਿਹੜਾ ਸੀਗਾ ਉਹ ਸ਼ੇਰਪਾ ਲੱਗਾ ਸੀਗਾ ਬੈਕ ਸਾਈਡ ਤੇ, ਬਹੁਤ ਹੀ ਸੋਹਣਾ ਸੈੱਟ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰਸ ਤੇ ਕਲਰ ਪਸੰਦ ਆਉਂਦਾ ਹੈ, ਤੁਸੀਂ ਸਾਡੇ WhatsApp number ਤੇ ਮੈਸੇਜ ਸੈਂਡ ਕਰ ਦੇਣਾ, ਨਾਲ ਹੀ ਇਸ ਦਾ ਰੇਟ ਸੈਂਡ ਕਰਨਾ ਹੈ, ਠੀਕ ਹੈ। ਇਸ ਦਾ ਰੇਟ ਹੋਏਗਾ ਤੇਰਾਂ ਸੌ, ਠੀਕ ਹੈ। ਤੇਰਾਂ ਸੌ ਦੇ ਵਿੱਚ ਸਿਰਫ ਤੁਹਾਨੂੰ ਪੂਰਾ ਸੈੱਟ ਮਿਲਦਾ ਪਿਆ ਹੈ। ਇਹ ਸੰਡੇ ਸੇਲ ਕਰਕੇ ਹੀ ਇਸ ਦਾ ਜਿਹੜਾ ਪ੍ਰਾਈਸ ਅਸੀਂ ਘੱਟ ਕੀਤਾ ਆ ਔਰ ਇਹ ਸਿਰਫ ਇੱਕ ਹਫਤਾ ਹੀ ਇਹ ਪ੍ਰਾਈਸ ਚੱਲੇਗਾ। ਉਸ ਤੋਂ ਬਾਅਦ ਵਿੱਚ ਇਸ ਦਾ ਪ੍ਰਾਈਸ ਜਿਹੜਾ ਵਾ ਐਜ਼ it is ਜਿਸ ਤਰ੍ਹਾਂ ਪਹਿਲੇ ਆ ਉਸ ਤਰ੍ਹਾਂ ਹੀ ਹੋਏਗਾ, ਠੀਕ ਹੈ। ਅਗਲਾ ਜਿਹੜਾ ਉਹ ਨੇਵੀ ਬਲੂ ਤੇ ਸਕਾਈ ਬਲੂ ਦਾ ਕੰਟਰਾਸਟ ਆ, ਬਹੁਤ ਹੀ ਸੋਹਣਾ। ਸਕਾਈ ਬਲੂ ਦੇ ਉੱਪਰ ਫਲਾਵਰਿੰਗ ਹੋਈ ਆ, ਠੀਕ ਆ, ਨਾਲ ਲੀਵਸ ਜਾਂਦੇ ਨੇ, ਮਤਲਬ ਬਹੁਤ ਹੀ ਸੋਹਣੀ ਪ੍ਰਿੰਟਿੰਗ ਆ ਸਾਰੇ ਹੀ ਜਿਹੜੇ ਕਵਰਸ ਦੀ ਵੀ ਤੇ ਨਾਲ ਬੈੱਡ ਸ਼ੀਟਾਂ ਦੀ ਵੀ, ਠੀਕ ਹੈ ਜੀ। ਸੁਪਰ ਸੌਫਟ ਬ੍ਰਾਂਡ ਦੇ ਸੈੱਟ ਹੋਣਗੇ, ਠੀਕ ਹੈ ਜੀ। ਬਹੁਤ ਹੀ ਸੋਹਣਾ ਤੇ ਬੈਕ ਸਾਈਡ ਤੇ ਪੂਰਾ ਸ਼ਰਪਾ ਲੱਗਾ ਹੈ, ਜਿਸ ਨੂੰ ਕਿ ਕੰਬਲ ਟਾਈਪ ਜਿਹਾ ਹੁੰਦਾ ਹੈ, ਇੱਕਦਮ ਸੌਫਟਨੈਸ ਇਹਦੇ ਵਿੱਚ ਹੁੰਦੀ ਹੈ, ਮਤਲਬ ਸੁਪਰ ਸੌਫਟ, ਜਿਹੜਾ ਬ੍ਰਾਂਡ ਦਾ ਨਾਮ ਹੀ ਸੁਪਰ ਸੌਫਟ ਹੈ, ਆਬਵੀਅਸਲੀ ਇਹ ਉਵੇਂ ਦਾ ਹੀ ਹੋਵੇਗਾ। ਬਹੁਤ ਹੀ ਸੋਹਣਾ ਸੈੱਟ ਆ ਇਹ ਵੀ, ਠੀਕ ਹੈ ਜੀ। ਨੇਵੀ ਬਲੂ ਤੇ ਸਕਾਈ ਬਲੂ ਦਾ ਕੰਟਰਾਸਟ, ਇੱਕਦਮ ਖੁੱਲ੍ਹਾ ਡੁੱਲਾ ਜਿਹੜਾ ਇਹ ਸਾਈਜ਼ ਹੋਏਗਾ। ਬੈੱਡ ਸ਼ੀਟ ਦਾ ਵੀ ਸਾਈਜ਼ ਖੁੱਲਾ ਆ, ਜਿਹੜਾ ਕਵਰ ਆ ਉਸ ਦਾ ਵੀ ਸਾਈਜ਼ ਇੱਕਦਮ ਖੁੱਲਾ ਹੋਏਗਾ, ਠੀਕ।
ਅਗਲਾ ਜਿਹੜਾ ਉਹ ਮਹਿੰਦੀਆ ਕਲਰ ਦੇ ਵਿੱਚ ਆ ਤੇ ਨਾਲ ਹੀ ਜਿਹੜੇ ਉਹ ਸਕਾਈ ਬਲੂ ਜੇ ਕਲਰ ਤੇ ਆਉਣਗੇ ਇਸ ਤੇ ਫਲਾਵਰਸ, ਠੀਕ ਹੈ। ਥੋੜੀ ਜਿਹੀ ਵਾਈਟ ਪ੍ਰਿੰਟਿੰਗ ਹੈ ਇਸ ਦੇ ਨਾਲ, ਬਹੁਤ ਹੀ ਸੋਹਣਾ ਕਲਰ ਆ ਇਹ, ਬਹੁਤ ਪਿਆਰਾ ਕਲਰ ਆ, ਮੂੰਗੀਆ ਟਾਈਪ ਜਿਹਾ ਕਲਰ ਆ, ਬਹੁਤ ਸੋਹਣਾ, ਠੀਕ ਹੈ। ਗ੍ਰੀਨਿਸ਼ ਦੇ ਵਿੱਚ ਇਹ ਆਏਗਾ ਤੇ ਨਾਲ ਆਉਣਗੇ ਪਿੱਲੋ ਕਵਰ, ਠੀਕ ਹੈ ਜੀ। ਡਬਲ ਬੈੱਡ ਇਹ ਕਵਰ ਨੇ ਤੇ ਡਬਲ ਬੈੱਡ ਸ਼ੀਟਸ ਨੇ, ਠੀਕ ਹੈ ਜੀ। ਨਾਲ ਤੁਸੀਂ ਕਵਰ ਦੇਖ ਲਓ, ਬਹੁਤ ਹੀ ਸੋਹਣਾ ਜਿਹੜਾ ਇਸ ਦਾ ਕਵਰ ਆ। ਦੇਖੋ, ਮੂੰਗੀਆ ਕਲਰ ਦਾ ਇਹ ਆਏਗਾ ਨਾਲ ਕਵਰ, ਬਹੁਤ ਸੋਹਣਾ ਸਾਰਾ ਹੀ ਪ੍ਰਿੰਟ, ਠੀਕ ਹੈ। ਤੇ ਬੈਕ ਦੇਖ ਲਓ ਤੁਸੀਂ, ਬਹੁਤ ਸੋਹਣੀ ਬਣਾਈ ਹੈ, ਠੀਕ ਹੈ ਜੀ। ਕਲਰ ਇਵੇਂ ਦੇ ਚੂਜ਼ ਹੋਏ ਨੇ ਕਿ ਜਿਹੜੇ ਸਰਦੀਆਂ ਦੇ ਵਿੱਚ ਜਲਦੀ ਗੰਦੇ ਵੀ ਨਾ ਹੋਣ, ਠੀਕ ਹੈ। ਭੈਣਾਂ ਦੀ ਤੇ ਇਹੀ ਰਿਕੁਐਸਟ ਹੁੰਦੀ ਹੈ ਕਿ ਅਸੀਂ ਉਵੇਂ ਦੀ ਚੀਜ਼ ਲੈ ਕੇ ਆਈਏ ਜਿਹੜੀਆਂ ਸਰਦੀਆਂ ਦੇ ਵਿੱਚ ਥੋੜ੍ਹਾ ਟਾਈਮ ਜ਼ਿਆਦਾ ਨਿਕਲ ਜੇ, ਹੈ ਨਾ, ਕਿਉਂਕਿ ਸਰਦੀਆਂ ਦੇ ਵਿੱਚ ਧੋਣ ਦਾ ਵੀ ਹੁੰਦਾ ਹੈ ਤੇ ਫਿਰ ਕੱਪੜੇ ਸੁੱਕਣ ਦਾ ਵੀ ਥੋੜ੍ਹਾ ਝੰਜਟ ਹੋ ਜਾਂਦਾ। ਤੇ ਇਸ ਕਰਕੇ ਬਹੁਤ ਹੀ ਵਧੀਆ ਜਿਹੜੇ ਸਾਰੇ ਹੀ ਕਲਰ ਬਹੁਤ ਸੋਹਣੇ ਆ, ਸਾਰੇ ਹੀ ਸਟੱਫ ਜਿਹੜਾ ਵਾ ਉਹ ਏ ਵਨ ਹੋਏਗਾ, ਬਹੁਤ ਹੀ ਸੋਹਣਾ ਸਾਰਾ ਹੀ ਸਟੱਫ, ਠੀਕ ਆ ਜੀ। ਇਹ ਵੀਡੀਓਜ਼ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।